The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀ। ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ ਥੋੜ੍ਹੀਆਂ ਜਿਹੀਆਂ ਸਮੇਂ ਦੀ ਨਜ਼ਾਕਤ ਵਿੱਚ ਰਹਿੰਦੇ ਹੋਏ। ਪਿਆਰਿਓ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਜਿਹੜੇ ਕਹਿੰਦੇ ਨੇ ਵੀ ਸੰਤ ਚਲੇ ਗਏ, ਕਿਤੇ ਨਹੀਂ ਗਏ। ਸਾਧ ਸੰਗਤ, ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸੰਤ ਮੋਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਕਹਿੰਦੇ ਨੇ ਜਦੋਂ ਸੰਤ ਇਸ ਧਰਤੀ ਤੋਂ ਜਾਂਦੇ ਨੇ, ਸੰਸਾਰ ਤੋਂ ਜਾਂਦੇ ਨੇ, ਉਹਨਾਂ ਦੇ ਜਾਣ ਤੇ ਰੋਣਾ ਨਹੀਂ। ਕਹਿੰਦੇ ਕਿਉਂ? ਕਹਿੰਦੇ ਉਹਨਾਂ ਨੂੰ ਪਤਾ ਹੈ ਵੀ ਅਸੀਂ ਆਪਣੇ ਗ੍ਰਹਿ, ਆਪਣੇ ਘਰ ਦੇ ਵਿੱਚ ਵਾਪਸ ਮੁੜ ਚੱਲੇ ਆ, ਇੱਥੇ ਤਾਂ ਕੇਵਲ ਅਸੀਂ ਆਏ ਸੀ ਕੁਝ ਸਮੇਂ ਵਾਸਤੇ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਅਸੀਂ ਤਾਂ ਸਿਰਫ ਆਹ ਕਾਰਜ ਕਰਨ ਦੇ ਲਈ ਆਏ ਸੀ। ਇਹ ਮਨੁੱਖਾ ਜਨਮ ਦਾ ਇੱਕ ਕਾਰਨ ਸੀ ਇੱਥੇ ਆਉਣ ਦਾ। ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਕਹਿੰਦੇ ਉਹ ਆਏ ਸੀ ਨਾਮ ਜਪਣ ਤੇ ਹੋਰਾਂ ਨੂੰ ਜਪਾਉਣ ਲਈ ਆਏ ਸੀ, ਤਰਨ ਆਏ ਸੀ ਤੇ ਹੋਰਾਂ ਨੂੰ ਨਾਲ ਤਾਰ ਕੇ ਲੈ ਗਏ, ਕਿੰਨਿਆਂ ਨੂੰ ਨਾਮ ਦੀ ਚੇਟਕ ਲਾ ਗਏ। ਤੇ ਬ੍ਰਹਮ ਗਿਆਨੀ ਜਿਹੜੇ ਪੂਰਨ ਸੰਤ ਹੁੰਦੇ ਨੇ ਸਾਧ ਸੰਗਤ, ਉਹਨਾਂ ਨੂੰ ਪਤਾ ਸਾਰਾ ਕੁਝ ਹੁੰਦਾ ਹੈ, ਪਰ ਉਹ ਕਦੇ ਬੋਲ ਕੇ ਨਹੀਂ ਦੱਸਦੇ। ਕਾਰਨ ਕੀ? ਉਹਨਾਂ ਨੂੰ ਪਤਾ ਹੈ ਵੀ ਇੱਕ ਨਾ ਇੱਕ ਦਿਨ ਜਾਣਾ ਹੈ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਉਹ ਇਸ ਗੱਲ ਨੂੰ ਜਾਣ ਲੈਂਦੇ ਨੇ। ਇਸ ਕਰਕੇ ਉਹ ਪਦਾਰਥਾਂ ਦੇ ਨਾਲ ਮੋਹ ਨਹੀਂ ਪਾਉਂਦੇ, ਮੋਹ ਮਾਇਆ ਦੇ ਨਾਲ ਨਹੀਂ ਜੁੜਦੇ, ਉਹ ਸੱਚੀ ਅਕਾਲ ਪੁਰਖ ਦੀ ਜੋਤ ਨਾਲ ਜੁੜਦੇ ਨੇ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਜੀ ਮਹਾਂਪੁਰਖ ਚਲੇ ਗਏ, ਮਹਾਂਪੁਰਖ ਤਾਂ ਜੀ ਹੁਣ ਰਹੇ ਨਹੀਂ ਜੀ, ਹੁਣ ਉਹ ਪ੍ਰਤਾਪ ਨਹੀਂ ਰਿਹਾ, ਐ ਨਹੀਂ ਰਿਹਾ। ਮੈਂ ਕਹਿਣਾ ਸਾਧ ਸੰਗਤ, ਕਦੇ ਮਹਾਂਪੁਰਖਾਂ ਨੂੰ ਯਾਦ ਤੇ ਕਰੀਏ, ਜਿੰਨੀਆਂ ਵੀ ਬੰਦਗੀ ਵਾਲੀਆਂ ਰੂਹਾਂ ਨੇ, ਕਦੇ ਕਿਸੇ ਨੂੰ ਯਾਦ ਤੇ ਕਰੀਏ, ਬੈਠ ਕੇ ਲਾ ਕੇ ਧਿਆਨ, ਕਦੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦਾ ਕਦੇ ਫੈਸਲਾ ਕੀਤਾ? ਕਦੇ ਚੱਲੇ ਆ? ਪਰ ਨਹੀਂ, ਗੱਲਾਂ ਸਾਡੇ ਕੋਲ ਬਹੁਤ ਨੇ ਜੀ, ਸੰਤ ਤਾਂ ਚਲੇ ਗਏ ਜੀ, ਐਂ ਹੋ ਗਿਆ। ਕਦੇ ਅਸੀਂ ਕਿਉਂ ਨਹੀਂ ਸੋਚਿਆ ਵੀ ਅਸੀਂ ਸੰਤਾਂ ਵਾਲੀ ਸੋਚ ਤੇ ਚੱਲ ਸਕਦੇ ਹਾਂ? ਕਦੇ ਉਸ ਚੀਜ਼ ਤੇ ਪਹਿਰਾ ਦੇਣ ਦੀ ਸੋਚਿਆ? ਪਰ ਨਹੀਂ, ਸੰਤ ਕਿਤੇ ਨਹੀਂ ਗਏ। ਜਦੋਂ ਅਸੀਂ ਬੈਠ ਕੇ ਧਿਆਨ ਲਾਵਾਂਗੇ ਨਾ, ਗੁਰੂ ਅੱਗੇ ਅਰਦਾਸ ਕਰਾਂਗੇ। ਸੰਤਾਂ ਦਾ ਕੰਮ ਹੁੰਦਾ ਵੀ ਸਾਨੂੰ ਨਾਲ ਜੋੜ ਕੇ ਜਾਣਾ, ਬੈਠੇ ਕੋਈ ਨਹੀਂ ਰਹਿੰਦਾ। ਸੰਤਾਂ ਦਾ ਕੰਮ ਹੁੰਦਾ ਵੀ ਨਾਲ ਸੰਗਤ ਨੂੰ ਉਪਦੇਸ਼ ਦੇ ਕੇ ਜਾਣਾ ਕਿ ਭਾਈ ਗੁਰੂ ਨਾਲ ਜੁੜੀਏ, ਸਤਿਗੁਰੂ ਨਾਲ ਜੁੜੀਏ। ਤਾਂ ਪਿਆਰਿਓ, ਜੇ ਅਸੀਂ ਉਹ ਨਹੀਂ ਜੁੜਦੇ, ਇਹਦੇ ਵਿੱਚ ਸੰਤਾਂ ਦਾ ਕਸੂਰ ਕੀ ਹੈ, ਦੋਸ਼ ਕੀ ਹੈ? ਸਾਧ ਸੰਗਤ, ਗੁਰੂ ਨਾਲ ਜੁੜਨਾ ਅਸੀਂ ਹੈ, ਪਾਤਸ਼ਾਹ ਨਾਲ ਜੁੜਨਾ ਅਸੀਂ ਹੈ, ਤੇ ਗੁਰੂ ਨਾਲ ਜੇ ਅਸੀਂ ਜੁੜਾਂਗੇ ਤਾਂ ਸਾਨੂੰ ਸੰਤਾਂ ਵਰਗਾ ਜਿਹੜਾ ਜੀਵਨ ਹੈ ਨਾ, ਉਹ ਪ੍ਰਾਪਤ ਹੋ ਜਾਏਗਾ। ਜਿਹੜੀ ਸੋਚ ਹੈ ਨਾ ਉਹ ਵਾਲੀ ਸੰਤਾਂ ਵਰਗੀ, ਉਹ ਸਾਨੂੰ ਮਿਲ ਜਾਏਗੀ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਅਨੇਕਾਂ ਉਦਾਹਰਨਾਂ ਨੇ, ਅਨੇਕਾਂ ਗੁਰਬਾਣੀ ਦੀਆਂ ਪੰਕਤੀਆਂ ਨੇ ਜਿਹਨੂੰ ਅਸੀਂ ਪੜ੍ਹ ਸਕਦੇ ਹਾਂ, ਪਰ ਕਦੇ ਅਸੀਂ ਕੋਸ਼ਿਸ਼ ਨਹੀਂ ਕੀਤੀ ਇਸ ਵਿਸ਼ੇ ਨੂੰ ਵਿਚਾਰਨ ਦੀ। ਕਦੇ ਵੀ ਅਸੀਂ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਇਸ ਚੀਜ਼ ਨੂੰ ਪੜ੍ਹੀਏ, ਕਦੇ ਅਸੀਂ ਕੋਸ਼ਿਸ਼ ਨਹੀਂ ਕੀਤੀ ਕਿ ਇਸ ਚੀਜ਼ ਨੂੰ ਵਿਚਾਰੀਏ। ਪਰ ਨਹੀਂ ਪਿਆਰਿਓ, ਅਸੀਂ ਤੇ ਕਦੇ ਕੋਸ਼ਿਸ਼ ਹੀ ਨਹੀਂ ਕੀਤੀ, ਅਸੀਂ ਕਦੇ ਵਿਚਾਰਿਆ ਹੀ ਨਹੀਂ ਇਸ ਵਿਸ਼ੇ ਨੂੰ। ਪਰ ਪਿਆਰਿਓ, ਜੇ ਸਮਝਾਂਗੇ, ਕਬੀਰ ਸੰਤ ਮੋਹਿ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਇਸ ਚੀਜ਼ ਨੂੰ ਸਮਝਿਓ, ਜਾਣਾ ਇੱਥੋਂ ਸਭ ਨੇ ਹੈ, ਚਲਿਆ ਸਭ ਨੇ ਜਾਣਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲਿਆ ਜਾਏ। ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਹੈ ਕਦੇ ਇਸ ਵਿਸ਼ੇ ਦੀ।
ਸਮਝਿਓ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।